ਜਿਹੜਾ ਸਮਾਂ ਚੱਲ ਰਿਹਾ ਨਾ ਪੋਹ ਦਾ ਮਹੀਨਾ ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸੱਤ ਦਿਨਾਂ ਦੇ ਵਿੱਚ ਜਿਹੜੀ ਕੱਲ੍ਹ ਨੂੰ ਛੇ ਪੋਹ ਆਉਣੀ ਆ, ਰਾਤ ਨੂੰ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ। ਸੱਤ ਦਿਨਾਂ ਵਿੱਚ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਜਾਨਾਂ ਤੋਂ ਪਿਆਰੇ ਗੁਰਸਿੱਖ ਸ਼ਹੀਦੀਆਂ ਪਾ ਗਏ। ਪਰ ਗੁਰੂ ਸਾਹਿਬ ਕਹਿੰਦੇ ਗੁਰਸਿੱਖੋ, ਜਿਹੋ ਜਿਹਾ ਮਰਜ਼ੀ ਸਮਾਂ ਆ ਜੇ, ਕਿੰਨੀ ਦੁੱਖ ਆ ਜਾਣ ਜ਼ਿੰਦਗੀ ਵਿੱਚ, ਬਾਣੀ ਪੜ੍ਹਨੋਂ ਨਹੀਂ ਹਟਣਾ। ਜੇ ਬਾਣੀਓ ਛੱਡ ਦਿੱਤੀ, ਬਾਣੀ ਪੜ੍ਹਨੋਂ ਹੀ ਛੱਡ ਦਿੱਤਾ ਦੁਨੀਆ ਪਿੱਛੇ ਲੱਗ ਕੇ, ਤਾਂ ਫਿਰ ਸਿੱਖ ਕੋਲੇ ਰਹਿ ਕੀ ਗਿਆ ਗੁਰਮੁਖ ਪਿਆਰੇ? ਦੁਨੀਆ ਤਾਂ ਹਟਾਊਗੀ ਪੜ੍ਹਨੋਂ, ਚੰਗੇ ਕਰਮ ਕਰਨ ਤੋਂ ਰੋਕੂਗੀ, ਬੜੀਆਂ ਅੜਚਣਾਂ ਆਉਣਗੀਆਂ, ਦੁੱਖ ਆਉਣਗੇ। ਜਿਹੜਾ ਲੱਗਿਆ ਰਹਿੰਦਾ ਨਾ, ਮਹਾਰਾਜ ਬਾਬਾ ਕਬੀਰ ਕਹਿੰਦੇ, ਕਬੀਰ ਮੈਂ ਜਾਣਿਓ ਪੜਬੋ ਪਲੋ ਪੜਬੇ ਸਿਉ ਪਲ ਜੋਗ, ਭਗਤ ਨਾ ਛਾਡੋ
ਰਾਮ ਕੀ
ਭਾਵੇਂ ਨਿੰਦੋ ਭਾਵੇਂ ਨਿੰਦਿਆ ਕਰੇ ਜੀ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਲੋਗ।
ਭਾਵੇਂ ਨਿੰਦਿਆ ਕਰੇ ਜੀ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਜਗ ਸਾਰਾ
ਭਗਤੀ ਨਾ ਛੱਡੋ ਰੱਬ ਦੀ, ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਜੀ ਭਾਵੇਂ ਨਿੰਦਿਆ ਕਰੇ ਜਗ ਸਾਰਾ, ਕਰੇ ਜਗ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਸਾਰਾ, ਭਗਤੀ ਨਾ ਛੱਡੋ ਰੱਬ ਦੀ, ਭਾਵੇਂ ਨਿੰਦਿਆ ਕਰੇ ਜਗ ਭਗਤੀ ਨਾ ਛੱਡੋ
ਰੱਬ ਦੀ।
ਭਗਤੀ ਸੇਵਾ ਸਿਮਰਨ ਦੁਆਰਾ ਹੀ ਗੁਰਮੁਖੋ ਸਿੱਖ ਭਾਣੇ ਵਿੱਚ ਚੱਲ ਸਕਦਾ ਹੈ। ਜੇ ਸਿਮਰਨ ਨਹੀਂ ਕਰਦਾ, ਬਾਣੀ ਨਹੀਂ ਪੜ੍ਹਦਾ, ਸੇਵਾ ਨਹੀਂ ਕਰਦਾ, ਗੁਰਮੁਖੋ ਬੰਦਾ ਡੋਲ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਡੋਲੇ ਨਹੀਂ, ਸਾਹਮਣੇ ਪੁੱਤਰ ਸ਼ਹੀਦ ਹੋ ਰਹੇ ਆ ਚਮਕੌਰ ਦੀ ਗੜ੍ਹੀ ਵਿੱਚ। ਤਿੰਨ ਸੌ ਬਾਨਵੇਂ ਫੱਟ ਲਿਖਿਆ, ਬਹੁਤ ਇਤਿਹਾਸਕਾਰਾਂ ਨੇ, ਸੋਹਣ ਸਿੰਘ ਪੰਛੀ ਨੇ ਪੰਜ ਸੌ ਦਾ ਜ਼ਿਕਰ ਕੀਤਾ ਵੀ ਬਾਪੂ ਉੱਚੀ ਗੜ੍ਹੀ ਤੋਂ ਦੇਖਦਾ, ਕਿਹੜਾ ਦੁਨੀਆ ਤੇ ਇਹੋ ਜਿਹਾ ਪਿਓ ਹੋਵੇ ਸਾਹਮਣੇ ਸ਼ਹੀਦੀਆਂ ਪਾਉਂਦੇ ਆਪਣੇ ਪੁੱਤਰਾਂ ਨੂੰ ਦੇਖ ਰਿਹਾ, ਵੈਰੀਆਂ ਨੂੰ ਇਹ ਹੈ ਵੀ ਡਰ ਜਾਵੇਗਾ। ਜਦੋਂ ਪੁੱਤਰਾਂ ਨੂੰ ਦੇਖੂਗਾ ਨਾ ਸ਼ਹੀਦ ਹੁੰਦਾ ਬਾਪੂ, ਆਪਣੇ ਆਪ ਥੱਲੇ ਹੋ ਆ ਕੇ ਸਾਨੂੰ ਆਪਣੇ ਸਾਡੇ ਹਵਾਲੇ ਕਰ ਦੇਵੇਗਾ। ਪਰ ਧੰਨ ਸੀ ਜਿਗਰਾ ਕਲਗੀਆਂ ਵਾਲੇ ਦਾ, ਕੱਲੇ ਪੁੱਤਰਾਂ ਨੂੰ ਕਲਗੀਆਂ ਸਜਾ ਕੇ ਕਮਰ ਕਸੇ ਕਰਕੇ ਸ਼ਸਤਰ ਪਹਿਨਾ ਕੇ ਜੰਗ ਵਿੱਚ ਤੋਰਿਆ ਨਹੀਂ, ਸਾਹਮਣੇ ਲੜਦਿਆਂ ਨੂੰ ਸ਼ਹੀਦੀ ਪਾਉਂਦਿਆਂ ਨੂੰ ਕਤਰਾ ਕਤਰਾ ਖੂਨ ਦਾ ਚਮਕੌਰ ਦੀ ਗੜ੍ਹੀ ਜਰਰਾ ਜਰਰਾ ਸਾਹਿਬਜ਼ਾਦਿਆਂ ਦੇ ਖੂਨ ਨਾਲ ਅੱਜ ਵੀ ਗਵਾਹੀ ਭਰਦਾ ਗੁਰਮੁਖ ਪਿਆਰਿਓ। ਬਾਪੂ ਡੋਲਿਆ ਨਹੀਂ, ਬੜੇ ਡੋਲੇ ਪੁੱਤਰ ਮੋਹ ਦੇ ਵਿੱਚ, ਬੜੇ ਜੰਗ ਹੋਏ ਨੇ ਜਿੰਨੇ ਵੀ ਪੜ੍ਹ ਲਿਓ ਇਤਿਹਾਸ ਵਿੱਚ, ਪੁੱਤਰਾਂ ਦੇ ਵਿਛੋੜਿਆਂ ਦੇ ਵਿੱਚ, ਦੁੱਖਾਂ ਵਿੱਚ। ਮਾਂ ਪਿਓ ਦੀ ਵੀ ਕਹਿੰਦੇ ਜਾਨ ਨਾਲ ਹੀ ਚਲੀ ਜਾਂਦੀ ਆ ਬੱਚਿਆਂ ਦੇ। ਜੇ ਕੱਲਾ ਐਂ ਕੋਈ ਦੱਸ ਹੀ ਦਵੇ ਨਾ ਵੀ ਪੁੱਤਰ ਚੜ੍ਹਾਈ ਕਰ ਗਿਆ, ਤਾਂ ਬਾਪੂ ਆਹ ਸਾਹਮਣੇ ਵੇਖਦਾ। ਆਪ ਮਹਾਰਾਜ ਨੇ ਲਾੜੀ ਮੌਤ ਨੂੰ ਵਿਆਹੁਣ ਲਈ ਗੁਰੂ ਗੋਬਿੰਦ ਸਿੰਘ ਜੀਆਂ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਹੱਥੀਂ ਬੰਨ ਕੇ ਸ਼ਹੀਦੀ ਗਾਨੇ ਜੀ, ਗੁਰਾਂ ਨੇ ਤੋਰੇ ਲਾਲ ਜੰਗ ਨੂੰ। ਹੱਥੀਂ ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ।
ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ। ਹੱਥੀਂ ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ।
ਸ਼ਹੀਦੀ ਗਾਨੇ
ਲਾਲ ਜੰਗ ਨੂੰ ਹੱਥੀਂ ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ।
ਜੀ ਹੱਥੀਂ ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ। ਹੱਥੀਂ ਬੰਨ ਕੇ ਸ਼ਹੀਦੀ ਗਾਨੇ ਜੀ, ਗੁਰਾਂ ਨੇ ਤੋਰੇ ਲਾਲ ਜੰਗ ਨੂੰ।
ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ। ਹੱਥੀਂ ਬੰਨ ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ।
ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ। ਕੇ ਸ਼ਹੀਦੀ ਗਾਨੇ, ਗੁਰਾਂ ਨੇ ਤੋਰੇ ਲਾਲ ਜੰਗ ਨੂੰ।
ਜਦ ਬਾਬਾ ਅਜੀਤ ਸਿੰਘ ਵੈਰੀਆਂ ਨਾਲ ਲੜਦੇ ਲੜਦੇ, ਇਹ ਨਹੀਂ ਸੀ ਵੀ ਜਾਂਦੇ ਸਾਰ ਸ਼ਹੀਦ ਹੋ ਗਏ, ਕਿੰਨਾ ਚਿਰ ਜੰਗ ਕਰਦੇ ਰਹੇ। ਪਹਿਲਾਂ ਤਾਂ ਤੀਰਾਂ ਦੀਆਂ ਵਾਛੜਾਂ ਕਰ ਵੈਰੀ ਦੀਆਂ ਮੂਹਰਲੀਆਂ ਪਾਲਾਂ ਨੂੰ ਸੱਥਰ ਲਾ ਦਿੱਤੇ। ਉਦੋਂ ਬਾਅਦ ਵੈਰੀਆਂ ਨੇ ਇਕੱਠੇ ਹੋ ਕੇ ਘੇਰਾ ਪਾਇਆ ਸੀ। ਕਿਸੇ ਨੇ ਗੋਲੀ ਮਾਰੀ, ਕਿਸੇ ਨੇ ਤੀਰ ਮਾਰਿਆ, ਕਿਸੇ ਨੇ ਬਰਛਾ ਮਾਰਿਆ। ਦੁਨੀਆ ਦਾ ਇੱਕੋ ਇੱਕ ਸ਼ਹੀਦ ਜਿਹਦਾ ਛਾਤੀ ਕੋਈ ਐਸਾ ਥਾਂ ਨਹੀਂ ਸੀ ਜਿਹੜਾ ਜਿਹਤੇ ਫੱਟ ਨਾ ਲੱਗੇ ਹੋਣ। ਧੰਨ ਸੀ ਜਿਗਰਾ ਬਾਜਾਂ ਵਾਲੇ ਦਾ, ਛੋਟਾ ਪੁੱਤ ਵੀ ਨਾਲ ਦੀ ਨਾਲ। ਜਦ ਵੱਡਾ ਵੀਰ ਹੋ ਗਿਆ ਸ਼ਹੀਦ, ਝੱਟ ਛੋਟਾ ਵੀ ਤਿਆਰ ਹੋਇਆ। ਸੀਸ ਨਿਵਾ ਗੁਰੂ ਪਿਤਾ ਅੱਗੇ ਆਖਣ ਲੱਗਾ, ਪਿਤਾ ਜੀ ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ ਆ ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ ਆ ਗਿਆ ਜੰਗ ਨੂੰ।
ਆਗਿਆ ਪਿਤਾ ਜੀ ਮੈਂ ਵੀ ਜਾਵਾਂ,
ਵੱਡਾ ਵੀਰ ਆ
ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ,
ਵੱਡਾ ਵੀਰ ਆ ਗਿਆ ਜੰਗ ਨੂੰ। ਕੇ ਆ ਪਿਤਾ ਜੀ ਮੈਂ ਵੀ ਜਾਵਾਂ, ਵੀਰ ਗਿਆ ਜੰਗ ਨੂੰ। ਆ ਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਗਿਆ ਜੰਗ ਨੂੰ।
ਗੁਰੂ ਸਾਹਿਬ ਨੇ ਘੁੱਟ ਕੇ ਛਾਤੀ ਨਾਲ ਲਾਇਆ, ਜੁਝਾਰ ਸਿੰਘ, ਅੱਜ ਮੇਰਾ ਸਿਰ ਓਨਾ ਹੀ ਮਾਣ ਨਾਲ ਉੱਚਾ ਹੋ ਗਿਆ ਜਿਵੇਂ ਮੈਂ ਆਪਣੇ ਪਿਤਾ ਨੂੰ ਤੋਰਿਆ ਸੀ। ਨੌ ਸਾਲ ਦੇ ਨੇ ਉਦੋਂ ਮੈਂ ਪਿਤਾ ਨੂੰ ਤੋਰ ਕੇ ਡੁੱਬਦੇ ਜਾਂਦੇ ਧਰਮ ਨੂੰ ਬਚਾਉਣ ਲਈ ਤੋਰਿਆ। ਅੱਜ ਮੈਂ ਆਪਣੇ ਪੁੱਤਰਾਂ ਨੂੰ ਤੋਰ ਕੇ ਓਡਾ ਹੀ ਮੈਨੂੰ ਮਾਣ ਮਹਿਸੂਸ ਹੋ ਰਿਹਾ, ਮੈਨੂੰ ਕੋਈ ਉਦਾਸੀ ਨਹੀਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਕਲਗੀ ਸਜਾ ਸ਼ਸਤਰ ਪਹਿਨਾ। ਸਿੰਘਾਂ ਨੇ ਆਖਿਆ, ਮਹਾਰਾਜ ਇੱਕੇ ਪੁੱਤਰ ਰਹਿ ਗਿਆ, ਇਹਨੂੰ ਤੇ ਰੱਖ ਲਓ। ਗੁਰੂ ਸਾਹਿਬ ਕਹਿੰਦੇ, ਖਾਲਸਾ ਜੀ, ਦੁਨੀਆ ਨੇ ਕੀ ਆਖਣਾ ਹੈ ਕਿ ਆਪਣੇ ਪੁੱਤਰ ਰੱਖ ਲਏ, ਹੋਰ ਮਾਵਾਂ ਦੇ ਪੁੱਤ ਸ਼ਹੀਦ ਕਰਾ ਦਿੱਤੇ। ਮੈਂ ਇਹ ਨਹੀਂ ਸੁਣ ਸਕਦਾ। ਜਿੰਨੇ ਮੈਨੂੰ ਇਹ ਪਿਆਰੇ ਨੇ, ਉਦੋਂ ਵੱਧ ਕੇ ਮੈਨੂੰ ਮੇਰੇ ਸਿੱਖ ਪਿਆਰੇ ਨੇ।
ਵਾਹਿਗੁਰੂ।
ਤੋਰਿਆ ਛੋਟੇ ਪੁੱਤਰ ਨੂੰ, ਬਾਬਾ ਜੁਝਾਰ ਸਿੰਘ ਆਇਆ, ਵੈਰੀਆਂ ਨਾਲ ਲੜਦਾ ਤੋਂ ਪਿਓ ਦੇਖਦਾ, ਪਿਤਾ ਦੇਖਦਾ ਕਲਗੀਆਂ ਵੱਲ। ਜਿਹਨੂੰ ਕੱਚੀ ਗੜ੍ਹੀ ਕਿਹਾ ਜਾਂਦਾ ਸੀ ਨਾ ਗੁਰਮੁਖੋ, ਮਹਾਰਾਜ ਕਹਿੰਦੇ ਖਾਲਸਾ ਜੀ ਇਹ ਕੱਚੀ ਨਹੀਂ, ਇੱਥੇ ਪੱਕਿਆਂ ਦੇ ਪੈਰ ਹੋ ਪੈ ਗਿਆ, ਇਹ ਜੁੱਗਾਂ ਜੁੱਗਾਂ ਤੱਕ ਪੂਜੀ ਜਾਣੀ। ਸਤਿਗੁਰ ਵੇਖਦੇ ਗੜੀ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ। ਸਤਿਗੁਰ ਵੇਖਦੇ ਗੜੀ ਤੇ ਖੜ ਕੇ ਜੀ ਹੁੰਦੀਆਂ ਸ਼ਹੀਦ ਜੋੜੀਆਂ।
ਵੇਖਦੇ ਗੜੀ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਜੀ ਹੁੰਦੀਆਂ
ਵੇਖਦੇ ਗੜੀ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ। ਦੇਖਦੇ ਗੜੀ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਸਤਿਗੁਰ ਵੇਖਦੇ ਗੜੀ ਤੇ ਖੜ ਕੇ, ਗੜੀ ਉੱਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ। ਸਤਿਗੁਰ ਵੇਖਦੇ ਗੜੀ ਤੇ ਖੜ ਕੇ ਜੀ ਹੁੰਦੀਆਂ ਸ਼ਹੀਦ ਜੋੜੀਆਂ।
ਵੇਖਦੇ ਗੜੀ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਗੁਰ
ਵੇਖਦੇ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ, ਦੇਖ ਦੇ ਗੜੀ ਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਕਿਹੜਾ ਦੁਨੀਆ ਤੇ ਐਸਾ ਪਿਓ ਹੈ, ਬਾਪੂ ਹੈ, ਜਿਹੜਾ ਪੁੱਤਰਾਂ ਨੂੰ ਸ਼ਹੀਦ ਹੁੰਦੇ ਹੋਏ ਵੀ ਪ੍ਰਮਾਤਮਾ ਨੂੰ ਆਖਦਾ, ਸੱਚੇ ਪਾਤਸ਼ਾਹ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ।
ਮੇਰਾ।
ਨਹੀਂ ਮਿਲਣਾ ਗੁਰਮੁਖ। ਪੜ੍ਹ ਲਿਓ ਇਤਿਹਾਸ ਦੁਨੀਆ ਦੇ ਵਿੱਚ। ਜਿਹੜਾ ਕਹੇ ਸਤਿਗੁਰੂ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵਰਗਾ ਜੇਰਾ ਦੁਨੀਆ ਤੇ ਨਹੀਂ ਮਿਲਣਾ ਗੁਰਮੁਖੋ। ਦੋ ਦੋ ਪੁੱਤਰਾਂ ਨੂੰ ਜੋੜੀਆਂ ਵਿੱਚ ਗੁਰਮੁਖੋ ਸ਼ਹੀਦ ਹੋਏ ਕਰਵਾਇਆ, ਕੌਮ ਲਈ ਧਰਮ ਲਈ ਲੇਖੇ ਲਾਇਆ। ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ, ਜੀ ਵਾਜਾਂ ਵਾਲੇ ਨੇ। ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ, ਕਲਗੀਆਂ ਵਾਲੇ ਨੇ।
ਨਾ ਕੇ।
ਦੋ ਦੋ ਕਰ ਕੌਮ ਉਤੋਂ ਵਾਰੇ ਪੁੱਤ ਚਾਰੇ ਜੀ, ਨਾ ਹੰਝੂ ਕੇਰੇ ਮਾਤਾ ਜੀ ਦੇ ਲਾਲ ਦੁਲਾਰੇ ਜੀ। ਦਿੱਤਾ ਕੌਮ ਨੂੰ ਨਵਾਂ ਇੱਕ ਮੋੜ, ਵਾਜਾਂ ਵਾਲੇ ਨੇ। ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ, ਕਲਗੀਆਂ ਵਾਲੇ ਨੇ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ, ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ। ਦੋ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਰਹੰਦ ਦੀ ਨੀਹਾਂ ਦੇ ਵਿੱਚ ਖੜੇ ਹੋਏ। ਜਿੱਥੋਂ ਵਿਚਾਰ ਸ਼ੁਰੂ ਕੀਤੀ ਸੀ ਗੁਰਮੁਖ ਪਿਆਰਿਓ ਵੀ ਕਹਿਣਾ ਸੌਖਾ, ਭਾਣਾ ਮੰਨਣਾ, ਰੱਬ ਦਾ ਹੁਕਮ ਵਿੱਚ ਚੱਲਣਾ ਬੜਾ ਔਖਾ ਹੈ।
ਮੰਨ ਕੌਣ ਸਕਦਾ ਗੁਰਮੁਖੋ? ਜਿਹੜਾ ਬਾਣੀ ਪੜ੍ਹਦਾ, ਸਿਮਰਨ ਕਰਦਾ, ਸੇਵਾ ਕਰਦਾ, ਉਹਨਾਂ ਦੇ ਮਨ ਤਕੜੇ ਹੋ ਜਾਂਦੇ, ਉਹੀ ਮੰਨ ਸਕਦੇ ਆ ਭਾਣਾ, ਦੂਜਾ ਨਹੀਂ ਮੰਨ ਸਕਦਾ ਗੁਰਮੁਖੋ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ।
ਖਾਵੈ।
ਮਾਤਾ ਜੀਤਾਂ ਜੀਆਂ ਨੇ ਸੁਪਨਾ ਵੇਖਿਆ, ਇਹ ਗੁਰਮੁਖੋ ਮਾਂ ਦੀ ਮਮਤਾ ਦੀ ਗੱਲ ਹੈ ਇੱਕ। ਆਖਣਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਮੇਰੇ ਛੋਟੇ ਲਾਲਾਂ ਦੇ ਉੱਤੇ ਕੰਧ ਡਿੱਗੀ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਜੀਤਾਂ ਕੱਚੀ ਕੰਧ ਨਹੀਂ, ਇਹਨਾਂ ਤੇ ਤਾਂ ਪੱਕੀ ਡਿੱਗਣੀ ਆ। ਆਖੋ ਸਤਨਾਮ।
ਵਾਹਿਗੁਰੂ।
ਇਹਨਾਂ ਉੱਤੇ ਤੇ ਪੱਕੀ ਕੰਧ ਡਿੱਗਣੀ ਹੈ, ਤੇ ਜਿਹੜਾ ਬੂਟਾ ਇਹ ਲਾ ਜਾਣਗੇ ਨਾ, ਸਿੱਖੀ ਨੂੰ ਜਾਗ ਇਹ ਲਾ ਜਾਣਗੇ ਨਾ, ਫਿਰ ਤਾਂ ਅਨੇਕਾਂ ਹੀ ਕੁਰਬਾਨੀਆਂ ਹੋਣੀਆਂ ਨੇ। ਆਪਣੇ ਲਹੂ ਵਿੱਚ ਜਿਨ੍ਹਾਂ ਆਪ ਲਾਈਆਂ ਤਾਰੀਆਂ, ਪੰਥ ਦੇ ਸ਼ਹੀਦਾਂ ਦੀਆਂ ਗੱਲਾਂ ਨੇ ਨਿਆਰੀਆਂ। ਐਸਾ ਵੀ ਸਮਾਂ ਆਉਣਾ ਵੀ ਗੋਡਿਆਂ ਦੀਆਂ ਚੱਪਣੀਆਂ ਲਹਿ ਜਾਣੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਤਾ ਜੀਤਾਂ ਜੀਆਂ ਨੇ ਆਖਿਆ, ਸੁਆਮੀ ਫਿਰ ਮੇਰੇ ਕੋਲੋਂ ਇਹ ਸਮਾਂ ਨਹੀਂ ਵੇਖਿਆ ਜਾਂਦਾ। ਮਾਂ ਦੀ ਮਮਤਾ ਹੀ ਹੈ ਗੁਰਮੁਖੋ, ਬੱਚਿਆਂ ਦੇ ਨਾਲ ਮੋਹ ਪਿਆਰ ਹੈ ਜਿਹੜਾ, ਇਹ ਸ਼ਬਦਾਂ ਵਿੱਚ ਬੋਲ ਕੇ ਥੋੜ੍ਹੀ ਦੱਸਿਆ ਜਾਂਦਾ ਹੈ। ਨੌ ਦਸ ਮਹੀਨੇ ਮਾਂ ਆਪਣੇ ਪੇਟ ਵਿੱਚ, ਸਿਆਣਿਆਂ ਦਾ ਕਥਨ ਹੈ ਵੀ ਮਾਂ ਦਾ ਵੀ ਦੂਜੇ ਹੀ ਜਨਮ ਹੁੰਦਾ ਗੁਰਮੁਖੋ, ਇੱਕੋ ਸਰੀਰ ਵਿੱਚੋਂ ਦੂਜਾ ਸਰੀਰ ਜਨਮ ਲੈਣਾ ਗੁਰਮੁਖੋ। ਮਾਂ ਨੂੰ ਇਹ ਵਡਿਆਈ ਪ੍ਰਮਾਤਮਾ ਨੇ, ਰੱਬ ਨੇ, ਕਿ ਰੱਬ ਤੋਂ ਬਾਅਦ ਜੇ ਕੋਈ ਹੈ ਰੱਬ, ਉਹ ਮਾਂ ਹੈ ਗੁਰਮੁਖ। ਪੁੱਤਰਾਂ ਧੀਆਂ ਵਾਸਤੇ ਮਾਤਾ ਪਿਤਾ ਕਿੰਨੇ ਦੁੱਖ ਝੱਲਦੇ ਆ, ਕਿੰਨੀਆਂ ਮਿਹਨਤਾਂ ਕਰਦੇ ਆ ਵੀ ਮੇਰੇ ਪੁੱਤਰ ਧੀ ਸੁਖੀ ਵਸਣ, ਕੋਈ ਬਿਪਤਾ ਇਹਨਾਂ ਤੇ ਦੁੱਖ ਨਾ ਆਵੇ। ਗੁਰੂ ਘਰ ਆ ਕੇ ਵੀ ਮਾਂ ਅਰਦਾਸਾਂ ਕਰਦੀ ਹੈ, ਸੱਚੇ ਪਾਤਸ਼ਾਹ ਮੇਰੇ ਪੁੱਤਰਾਂ ਧੀਆਂ ਤੇ ਕੋਈ ਦੁੱਖ ਨਾ ਆਵੇ, ਮੇਰੀ ਝੋਲੀ ਪਾ ਦੇਵੀਂ। ਇਹ ਹੁੰਦੀ ਹੈ ਮਾਂ ਗੁਰਮੁਖ, ਨਹੀਂ ਝੱਲ ਸਕਦੀ ਗੁਰਮੁਖ। ਕਿਹਾ ਸੀ ਨਾ ਭਾਈ ਦਇਆ ਸਿੰਘ ਨੇ ਆ ਕਲਗੀਆਂ ਵਾਲਿਆ, ਆ ਸਾਹਮਣੇ ਤੇਰੇ ਪੁੱਤਰ ਪਏ ਨੇ, ਕੋਈ ਪਿਆਰ ਦਾ ਹੱਥ ਹੀ ਫੇਰ ਜਾ। ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਅੱਥਰੂ ਜੇ ਫੁੱਲਾਂ ਤੋਂ ਕੇਰ ਦਿੰਦਾ, ਉਹਦੇ ਤਿਆਗ ਦੀ ਮਹਿੰਦੀ ਨਹੀਂ ਸੀ ਲੱਥਣੀ, ਸੁੱਕਾ ਹੱਥ ਜੇ ਪੁੱਤਾਂ ਤੋਂ ਫੇਰ ਦਿੰਦਾ। ਗਰੀਬ ਤੋਂ ਗਰੀਬ ਪੁੱਤ ਜੱਗ ਉੱਤੇ ਆਏ ਨੇ, ਆ ਕਲਗੀਆਂ ਵਾਲਿਆ ਦੱਸ ਤਾਂ ਸਹੀ, ਕਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਆ।
ਬੜੇ ਹੀ ਗਰੀਬ ਮਾਪੇ ਜੱਗ ਉੱਤੇ ਆਏ ਐ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਐ। ਸੱਚੇ ਪਾਤਸ਼ਾਹ ਦਿਲ ਕਰਦਾ ਜੀ ਚਾਹਵੇ ਇੱਥੇ ਕੁਝ ਪਿਆਰ ਜਤਲਾ ਦਿਆਂ, ਸਿਰੋਂ ਲਾ ਕੇ ਪੱਗ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਵਾਂ ਦੇ ਸਰੀਰਾਂ ਉੱਤੇ ਪਾ ਦਿਆਂ। ਕਫਨ ਤੋਂ ਬਗੈਰ ਪਏ ਆ ਤੇਰੇ ਪੁੱਤ, ਜਿਨ੍ਹਾਂ ਦੇ ਕਦੇ ਕੰਡਾ ਨਹੀਂ ਸੀ ਵੱਜਿਆ। ਆ ਵੇਖੋ ਤਾਂ ਸਹੀ ਕੋਲ ਆ ਕੇ ਕਲਗੀਆਂ ਵਾਲਿਆ, ਕਿਵੇਂ ਸਰੀਰ ਲਹੂ ਨਾਲ ਭਿੱਜਿਆ ਪਿਆ। ਲੱਗਾ ਹੋਇਆ ਦਾਤਾ ਪਿੱਛੇ ਕਿਹੜੀ ਗੱਲ ਦੇ, ਬੱਚਿਆਂ ਦੇ ਦੁੱਖ ਤੇ ਪੰਖੇਰੂ ਵੀ ਨਹੀਂ ਝੱਲਦੇ, ਬੱਚਿਆਂ ਦੇ ਦੁੱਖ ਪਸ਼ੂ ਪੰਛੀ ਜਾਨਵਰ ਵੀ ਨਹੀਂ ਝੱਲਦੇ। ਆ ਕਲਗੀਆਂ ਵਾਲਿਆ ਤੇਰਾ ਕਿਹੋ ਜਿਹਾ ਜਿਗਰਾ ਹੈ। ਧੰਨ ਜਿਗਰਾ ਬਾਜਾਂ ਵਾਲੇ ਦਾ ਜੀ, ਜਿਗਰਾ ਕਲਗੀਆਂ ਵਾਲੇ ਦਾ।
ਵਾਜਾਂ ਵਾਲੇ ਦਾ ਧੰਨ ਜਿਗਰਾ ਕਲਗੀਆਂ ਵਾਲੇ ਦਾ,
ਜਾਂ ਵਾਲੇ ਦਾ ਜਿਗਰਾ ਕਲਗੀਆਂ ਵਾਲੇ ਦਾ।
ਪੁੱਤਰ ਚਾਰ ਧਰਮ ਤੋਂ ਵਾਰੇ, ਪੁੱਤ ਚਾਰ ਧਰਮ ਲਈ ਵਾਰੇ ਜੀ, ਧੰਨ ਜਿਗਰਾ ਵਾਜਾਂ, ਧੰਨ ਜਿਗਰਾ ਕਲਗੀਆਂ ਵਾਲੇ ਦਾ।
ਚਾਰ ਧਰਮ ਲਈ ਵਾਰੇ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਵਾਜਾਂ ਵਾਲੇ ਦਾ।
ਬਾਜਾਂ ਵਾਲੇ ਦਾ ਧੰਨ ਜਿਗਰਾ ਕਲਗੀਆਂ ਵਾਲੇ ਦਾ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਲਈ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ ਹੁਕਮ ਵਿੱਚ ਚੱਲਣਾ ਸਿਖਾ ਗਏ, ਭਾਣਾ ਮੰਨਣਾ ਸਿਖਾਇਆ। ਸੋ ਆਓ ਮਹਾਨ ਸਿੱਖ ਕੌਮ ਦੇ ਪਿਆਰੇ, ਜਿਨ੍ਹਾਂ ਨੂੰ ਬਚਪਨ ਤੋਂ ਹੀ ਸੁਣਦੇ ਆਏ ਆ, ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ ਪਹੁੰਚੇ ਹਨ, ਉਹਨਾਂ ਕੋਲੋਂ ਆਪਾਂ ਨੇ ਲਾਹਾ ਲੈਣਾ ਹੈ। ਸੋ ਜਿੰਨੀਆਂ ਵੀ ਸੰਗਤਾਂ ਬਾਹਰ ਨੇ ਭਾਈ, ਲੰਗਰ ਪ੍ਰਸ਼ਾਦਾ ਛਕ ਕੇ ਦਰਬਾਰ ਵਿੱਚ ਸਜੋ। ਜੇ ਮਾਤਾ ਜੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ ਗੁਰਮੁਖੋ, ਸੰਗਤ ਦੇ ਵਿੱਚ ਆ ਕੇ ਹਾਜ਼ਰੀਆਂ ਲਵਾਓ ਭਾਈ ਸਾਹਿਬ ਜੀਆਂ ਦੇ ਕੋਲੋਂ, ਕਿਉਂਕਿ ਇਹਨਾਂ ਦਾ ਸਮਾਂ ਉਹਨਾਂ ਚਿਰ ਆਪਾਂ ਹਾਜ਼ਰੀ ਲਵਾਈ ਹੈ। ਇੱਕ ਸ਼ਰਧਾ ਦੇ ਫੁੱਲ ਮਾਤਾ ਜੀ ਦੇ ਨਿਮਿਤ ਸਰਦਾਰ ਪਰਜਾ ਸਿੰਘ ਜੀ ਜੋ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਆ, ਨਗਰ ਦੇ ਵਿੱਚ ਵੀ ਬੜੇ ਪਿਆਰ ਵਾਲੇ ਨੇ। ਸੋ ਆਪਾਂ ਉਹਨਾਂ ਦੇ ਪਾਸੋਂ ਭਾਈ ਜੋਗਿੰਦਰ ਸਿੰਘ ਜੀ ਰਿਆੜ ਸਾਹਿਬ ਪਹੁੰਚੇ ਹਨ, ਉਹਨਾਂ ਕੋਲੋਂ ਆਪਾਂ ਨੇ ਸ਼ਬਦ ਕੀਰਤਨ ਸਰਵਣ ਕਰਨੇ ਨੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੋਵੇਗੀ। ਸੋ ਸਾਰੀਆਂ ਸੰਗਤਾਂ ਨੇ ਅੰਤਮ ਅਰਦਾਸ ਮਾਤਾ ਜਸਵੰਤ ਕੌਰ ਜੀਆਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ ਭਾਈ। ਇਹ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।